ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਸੋ ਤੁਹਾਨੂੰ ਇੱਕ ਚੀਜ਼ ਦਿਖਾਉਣ ਜਾ ਰਹੇ ਹਾਂ। ਆਪਾਂ ਦੇਖਦੇ ਹਾਂ ਅਕਸਰ ਹਨਾ ਵੀ ਅੱਜ ਕੱਲ੍ਹ ਲੋਕ ਖੇਤਾਂ ਨੂੰ ਜਦੋਂ ਅੱਗ ਲਾਉਂਦੇ ਆ, ਦਰਖਤ ਸਾੜ ਦਿੰਦੇ ਆ ਹਨਾ, ਮਚਾ ਦਿੰਦੇ ਆ ਹਨਾ, ਵਿੱਚ ਬੈਠੇ ਜਾਨਵਰ ਤੇ ਹੋਰ ਵੀ ਚੀਜ਼ਾਂ, ਮਤਲਬ ਬਹੁਤ ਕੁਝ ਫੁੱਕ ਜਾਂਦਾ ਹਨਾ, ਤੇ ਜਾਂ ਪੱਟ ਦਿੰਦੇ ਆ। ਆਪਾਂ ਦੇਖਦੇ ਹਾਂ ਹੁਣ ਵੀਡੀਓ ਦੇਖਦੇ ਹਾਂ ਰੋਜ਼, ਜਾਂ ਲੱਖਾ ਸਿਧਾਣਾ ਬਾਈ ਪਾਉਂਦਾ ਹਨਾ ਵੀ ਆਹ ਟਾਹਲੀਆਂ ਪੱਟਤੀਆਂ ਇੰਨੀਆਂ। ਪਰ ਇੱਕ ਤੁਹਾਨੂੰ ਦਿਖਾਉਣਾ ਵੀ ਆਪਣੇ ਖੇਤ ਦੇ ਵਿੱਚ ਹੀ ਖੱਤੇ ਦੇ ਵਿਚਾਲੇ ਆਹ ਬਾਈ ਦੇਖੋ ਸਾਹਮਣੇ ਤੁਸੀਂ, ਦਰਖਤ ਬਚਾਈ ਬੈਠਾ ਯਾਰ ਹਨਾ। ਉਹ ਸਾਹਮਣੇ ਬਾਈ ਦੀ ਮੋਟਰ ਆ ਤੇ ਬਾਈ ਦੀ ਯਾਰ ਸਲਾਮ ਕਰਨਾ ਬਣਦਾ ਹਨਾ, ਨਹੀਂ ਇਹ ਵੀ ਪੱਟ ਸਕਦੀ ਯਾਰ ਵੀ ਡਿੱਕਾ ਲਾਉਂਦਾ ਹੋਊ ਹਨਾ ਵੀ ਵਿਚਾਲੇ ਆਪਣੇ ਹਨਾ। ਪਰ ਜਿਹਨੇ ਬਚਾਉਣਾ ਯਾਰ ਉਹਨੇ ਬਚਾ ਹੀ ਲੈਣਾ ਕਿਸੇ ਨਾ ਕਿਸੇ ਤਰੀਕੇ। ਤੇ ਹੱਥ ਬੰਨ੍ਹ ਕੇ ਬੇਨਤੀ ਆ ਜ਼ਰੂਰ ਯਾਰ ਇਹਨਾਂ ਦਾ ਧਿਆਨ ਰੱਖੋ, ਕਿਉਂਕਿ ਹੁਣ ਜਿਹੜਾ ਆਪਣਾ ਟੈਂਪਰੇਚਰ ਵੱਧਦਾ ਹਨਾ, ਤਾਪਮਾਨ ਇੰਨਾ ਹੋਇਆ ਪਿਆ 40, 45, 45, 46 ਦੇ ਲਵੇ ਹੁੰਦਾ, ਠੀਕ ਆ। ਇਹ ਦਰਖਤਾਂ ਕਰਕੇ ਹੀ ਆ ਸਾਰਾ ਕੁਛ। ਜ਼ਰੂਰ ਯਾਰ ਦਰਖਤ ਲਾਓ ਵੱਧ ਤੋਂ ਵੱਧ। ਤੇ ਖੇਤਾਂ ਵਾਲੇ ਭਰਾਵਾਂ ਨੂੰ ਬੇਨਤੀ ਵੀ ਆਪਾਂ ਨਾ ਮਚਾਈਏ, ਅੱਗ ਲਾਈਏ ਤੇ ਬੇਜ਼ਬਾਨ ਜਾਨਵਰ ਮਰਦੇ ਆ ਹਨਾ। ਸੋ ਭਰਾ ਬਣ ਕੇ ਬੇਨਤੀ ਆ, ਇਹ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ। ਪਰ ਆਹ ਬਾਈ ਦਾ ਬਹੁਤ ਬਹੁਤ ਧੰਨਵਾਦ ਆ ਜੋ ਆਪਣੇ ਖੱਤੇ ਦੇ ਵਿਚਾਲੇ ਦਰਖਤ ਰੱਖੀ ਬੈਠਾ। ਇਹਨੂੰ ਵੀ ਡਿੱਕਾ ਲੱਗ ਸਕਦਾ ਨਾ, ਟਰੈਕਟਰ ਲੈ ਕੇ ਔਖਾ ਬਾਈ ਯਾਰ ਐਵੇਂ ਇੱਧਰ ਹਨਾ, ਤੇ ਪਰ ਫਿਰ ਵੀ ਯਾਰ ਬੰਦੇ ਨੂੰ ਸਲਾਮ ਆ ਬਾਈ। ਸੋ ਭਰਾ ਬਣ ਕੇ ਵੱਧ ਤੋਂ ਵੱਧ ਦਰਖਤ ਲਾਓ, ਜ਼ਰੂਰ ਇਹ ਗੱਲਾਂ ਦਾ ਧਿਆਨ ਰੱਖਿਆ ਕਰੋ। ਸੋ ਦਰਖਤ ਤੇ ਪਾਣੀ ਬਿਨਾਂ ਆਪਾਂ ਨਹੀਂ ਬਚ ਸਕਦੇ। ਸੋ ਬੇਨਤੀ ਆ, ਜੇਕਰ ਦਰਖਤ ਹੋਣਗੇ ਵੱਧ ਤੋਂ ਵੱਧ ਤਾਂ ਹੀ ਮੀਂਹ ਪਊਗਾ। ਹਜੇ ਤੱਕ ਦੇਖ ਲਓ ਮੀਂਹ ਨਹੀਂ ਪਿਆ, ਲੋਕ ਜੀਰੀ ਲਾਉਣ ਲੱਗ ਗਏ, ਮੀਂਹ ਨਹੀਂ ਪਿਆ, ਇਹ ਦਰਖਤਾਂ ਕਰਕੇ ਸਾਰਾ ਕੁਛ। ਸੋ ਭਰਾ ਬਣ ਕੇ ਬੇਨਤੀ ਹੈ, ਸੋ ਜ਼ਰੂਰ ਇਹ ਗੱਲਾਂ ਦਾ ਧਿਆਨ ਰੱਖੋ ਜੀ। ਬਹੁਤ ਬਹੁਤ ਧੰਨਵਾਦ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਆਹ ਬਾਈ ਦਾ ਬਹੁਤ ਬਹੁਤ ਧੰਨਵਾਦ ਜੀ।